ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਹੋਰ ਨੀਲੀ ਰਾਵੀ ਦਾ ਕੱਟਾ ਜਿਹੜਾ ਮੱਝਾਂ ਲਾਉਣ ਵਾਲਾ ਦਿਖਾਉਣੇ ਆ, ਜਿਹਦੇ ਵਿੱਚ ਬਹੁਤ ਚੰਗਾ ਵਧੀਆ ਮਾਲੀ। ਇਹ ਇਹ ਵੀ ਇਹ ਫਿਰੋਜ਼ਪੁਰ ਤੋਂ ਹੀ ਗਿਆ ਸੀ ਤੇ ਕਰਾਉਣੇ ਭਰਾ ਨਾਲ ਗੱਲਬਾਤ। ਮਾਲੀ ਚੈੱਕ ਕਰੋ, ਕੱਟਾ ਚੰਗਾ ਵਧੀਆ ਕੁਆਲਿਟੀ ਦਾ ਕੱਟਾ, ਪਰ ਥੋੜਾ ਜਿਹਾ ਪੈਰਾਂ ਤੋਂ ਮਾੜਾ ਜਿਹਾ ਲੱਗ ਲੁੱਗ ਗਿਆ ਸੜਕ ਤੇ ਤੁਰਨ ਨਾਲ, ਤਾਂ ਕਰਕੇ। ਬਾਕੀ ਚੰਗਾ ਕੱਟਾ ਇਹ, ਕੁਆਲਿਟੀ ਦੇਖ ਸਕਦੇ ਆ, ਨਲਾਂ ਨੁਲਾਂ ਦੀ, ਟੈਸਟੀਕਲ ਬਣਤਰ ਸਾਰੇ ਸਾਫ਼ ਆ ਤੇ ਤੁਹਾਡੇ ਸਾਹਮਣੇ ਇਹ ਵੀ ਨੀਲੀ ਰਾਵੀ ਦਾ ਬੋਲਿਆ। ਇਹਦੇ ਬੱਚੇ ਬੱਚੇ ਆ ਗਏ ਕਿ ਨਹੀਂ?
ਬੱਚੇ ਆਏ ਘਰੇ।
ਘਰੇ ਆ।
ਹੂੰ।
ਕਿੰਨੇ ਚਿਰ ਦਾ ਹੋ ਗਿਆ ਇਹ?
ਇਹ ਹੋ ਗਿਆ ਤਿੰਨਾਂ ਸਾਲਾਂ ਦਾ।
ਤਿੰਨਾਂ ਸਾਲਾਂ ਦਾ। ਤੇ ਤੇਰਾ ਕਿਹੜਾ ਏਰੀਆ?
ਅੰਮ੍ਰਿਤਸਰ।
ਅੰਮ੍ਰਿਤਸਰ। ਇਹ ਕਿੱਥੋਂ ਲਿਆ ਸੀ ਆਪਾਂ?
ਇਹ ਫਿਰੋਜ਼ਪੁਰੋਂ ਲਿਆ ਸੀ।
ਫਿਰੋਜ਼ਪੁਰੋਂ ਹੀ ਲਿਆ ਸੀ ਨਾ।
ਹੂੰ।
ਇਹ ਕਿਹੜੇ ਥਾਂ ਦਾ ਪਤਾ ਕੁਛ ਮਾੜਾ ਮੋਟਾ?
ਨਹੀਂ ਹੈ।
ਕਿ ਕਿਹੜੇ ਪਿੰਡੋਂ ਲਿਆ ਸੀ ਫਿਰੋਜ਼ਪੁਰੋਂ?
ਫਿਰੋਜ਼ਪੁਰੋਂ ਲਿਆ ਸੀ, ਕੀ ਨਾਮ, ਮੱਲਾਂ ਵਾਲੀ।
ਮੱਲਾਂ ਵਾਲਿਓ।
ਹੂੰ।
ਠੀਕ ਆ। ਕੁਆਲਿਟੀ ਦੇਖ ਸਕਦੇ ਆ ਮੱਝਾਂ ਦੇ ਵਿੱਚ ਤੁਸੀਂ, ਸਾਫ ਸੁਥਰੇ ਜਾਨਵਰ ਆ ਭਰਾ ਕੋਲ। ਤੇ ਦੋ ਚਾਰ ਗੱਲਾਂ ਬਾਤਾਂ ਕਰਾਉਣੇ ਭਰਾ ਨਾਲ। ਆ ਜਾ ਇੱਧਰ ਅੱਗੇ ਆਈ। ਕਿਹੜਾ ਪਿੰਡ ਆ ਤੇਰਾ?
ਪਿੰਡ ਅੰਮ੍ਰਿਤਸਰ।
ਅੰਮ੍ਰਿਤਸਰ ਏਰੀਆ। ਤੇ ਮਾਲੀ ਤੇਰੇ ਕੋਲ ਦੋ ਸੀ ਯਾਰ,
ਹਾਂਜੀ ਹਾਂਜੀ। ਦੋ ਮਾਲੀ ਸੀ, ਦੂਜਾ ਵੇਚਤਾ।
ਦੂਜਾ ਵੇਚਤਾ।
ਹੂੰ।
ਤੇ ਅੱਛਾ, ਤੇ ਹੁਣ ਇਹਦੇ ਬੱਚੇ ਕਿਵੇਂ ਵਧੀਆ ਨੀਲੀ ਚ ਆਏ ਜਾਂ ਕਿੱਦਾਂ ਹੈ?
ਇਹਦੇ ਬੱਚੇ ਬਹੁਤ ਵਧੀਆ, ਬਹੁਤ ਵਧੀਆ ਬੱਚੇ, ਬਹੁਤ ਵਧੀਆ ਬੱਚੇ।
ਨੀਲੀ ਚ ਹੀ ਆਏ ਆ, ਅੱਖਾਂ ਉੱਖਾਂ ਸਾਫ਼ ਆਈਆਂ।
ਨੀਲੇ ਚ ਆਏ।
ਤੇ ਉਹ ਜਿਹੜਾ ਦੂਸਰਾ ਕੱਟਾ ਮਗਰ ਆ, ਉਹ
ਬਿਲਕੁਲ ਸਾਫ। ਉਹ ਛੋਟਾ।
ਉਹ ਤਾਂ ਨਹੀਂ ਦਿੰਦਾ?
ਨਹੀਂ, ਉਹ ਨਹੀਂ ਦੇਣਾ।
ਠੀਕ ਆ। ਇਹ ਚੈੱਕ ਕਰ ਸਕਦੇ ਮਾਲ ਜਿਹੜਾ ਬਹੁਤ ਵਧੀਆ ਚੰਗੀ ਬਲੱਡ ਲਾਈਨ ਦੇ ਜਾਨਵਰ ਆ ਇਹਦੇ ਕੋਲ ਵੀ। ਇਹ ਬੰਦਾ ਇਹ ਵੀ ਮੇਰਾ ਖਾਸ ਆ, ਪੁਰਾਣਾ ਆ ਤੇ ਅੱਗੇ ਵੀ ਮੈਨੂੰ ਬੜੀ ਵਾਰੀ ਮਿਲਿਆ, ਮੇਰੇ ਏਰੀਏ 'ਚ ਰਹਿ ਕੇ ਗਿਆ ਵਾ। ਤੇ ਤੁਹਾਨੂੰ ਦਿਖਾਉਣੇ ਇਹਦੇ ਜਾਨਵਰ, ਚੰਗੇ ਚੰਗੇ ਜਾਨਵਰ ਰੱਖੇ ਭਰਾ ਨੇ। ਹੋਰ ਵੀ ਇਹਦੇ ਕੋਲ ਚੰਗੇ ਨਗ ਆ। ਪਹਿਲਾਂ ਇੱਕ ਕੱਟਾ ਇੱਕ ਹੋਰ ਵੀ ਬਹੁਤ ਚੰਗਾ ਸੀ ਤੇ ਉਹ ਭਰਾ ਨੇ ਤਾਂ ਨਹੀਂ ਦਿੱਤਾ, ਉਹ ਮੈਨੂੰ ਲੱਗਦਾ ਪਹਿਲਾਂ ਸੇਲ ਕਰਤਾ, ਪਹਿਲਾਂ ਉਦੋਂ ਦੇਣ ਦਾ ਚਾਹਵਾਨ ਸੀ। ਕੱਟਾ ਇਹਦੇ ਕੋਲ ਆ ਵੀ ਚੰਗਾ ਆ। ਤੇ ਮੱਝਾਂ ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਦੇਖ ਸਕਦੇ ਆ ਬੱਚਿਆਂ ਦੇ ਵਿੱਚ, ਚੰਗਾ ਸੁਥਰਾ ਮਾਲੀ ਆ। ਉਹ ਦੂਸਰਾ ਕੱਟਾ ਕਿੱਥੇ ਆ? ਨਹੀਂ, ਇੱਕ ਉਹ ਗੱਡੀ ਵਿੱਚ ਸੀ ਫਿਰਦਾ। ਉਹ ਦੂਜਾ ਕੱਟਾ ਕਿੱਧਰ ਗਿਆ ਜਿਹੜਾ ਫਿਰਦਾ ਸੀ?
ਦੂਜਾ
ਉਹ ਫਿਰਦਾ ਨਾ, ਉਹ ਕਿਹੜੇ ਥਾਂ ਦਾ? ਉਹ ਫਿਰਦਾ ਵੇ
ਉਹ ਦੂਜੇ ਸਾਹਮਣੇ, ਉਹ ਦੂਜੇ।
ਹੈ।
ਇਹ ਮਾਲੀ ਵਿਖਾਉਣੇ ਤੁਹਾਨੂੰ ਇੱਕ ਹੋਰ ਕੱਟਾ ਬਾਅਦ ਚੈੱਕ ਕਰ ਸਕਦੇ ਆ। ਸ਼ਿਕਾਇਤ ਦਾ ਇਹ ਵੀ ਆ। ਆਵੇ ਪਰੇ ਪਰੇ ਮੱਝ ਲੰਘਣ ਦੇ ਹੱਪੇ ਹੋ ਜਾਣੇ ਅੱਗੇ। ਅੱਖਾਂ ਸਾਫ
ਬਾਹਰ ਕੱਢਾਂ ਨੂੰ।
ਕੱਢ ਮਾੜਾ ਜਿਹਾ ਬਾਹਰ। ਅੱਛਾ, ਇਹ ਦੂਜੇ ਦਾ ਚੰਗਾ ਸਾਫ। ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਹੋ ਗਿਆ ਇੱਕ ਸਾਲ ਤੇ ਤਿੰਨਾਂ ਚੋਂ ਮਹੀਨਿਆਂ ਦਾ।
ਤੇ ਇੱਕ ਸਾਲ ਚੌ ਤਿੰਨ। ਮੇਰੇ ਤੋਂ ਜਾਇਆ ਨਹੀਂ ਜਾਣਾ, ਮਾੜਾ ਜਿਹਾ ਲਿਆਈ ਮੇਰਾ ਮੋਟਰਸਾਈਕਲ ਪਿੱਛੋਂ ਭੱਜ ਕੇ ਡਾਂਗ ਫੜਾ ਜਾ ਮੈਨੂੰ, ਜਾ ਭੱਜ ਭੱਜ ਗਿਆ ਜੀ। ਚੈੱਕ ਕਰ ਸਕਦੇ ਮਾਲ ਭਰਾ ਦਾ। ਤੇ ਹਟ ਇੱਕ ਝੋਟੀ ਦੇਖੋ, ਬਹੁਤ ਚੰਗੀ ਨੀਲੀ ਦੀ ਸਾਫ ਸੁਥਰੀ ਝੋਟੀ ਆਉਂਦੀ, ਬਹੁਤ ਵਧੀਆ ਪਤਲੀ ਬਰੀਕੀ ਦੇ ਵਿੱਚ ਝੋਟੀ। ਮਾਰਕਿੰਗ ਦੇਖੋ ਇਹਦੀ ਜੈਨੂਅਨ ਜੀ, ਚੈੱਕ ਕਰ ਸਕਦੇ ਤੁਸੀਂ। ਬਹੁਤ ਸੋਹਣੀ ਅਡਰ ਦੀ ਡੰਗ ਦੀ ਝੋਟੀ ਆ। ਹੋਰ ਵੀ ਕਈ ਜਾਨਵਰ ਚੰਗੇ ਚੰਗੇ ਭਰਾ ਕੋਲ ਆ।